ਮੇਰਾ ਨਾਮ ਸਤਨਾਮ ਸਿੰਘ ਠੇਕੇਦਾਰ, ਚੇਅਰਮੈਨ ਡਿਸਟ੍ਰਿਕਟ ਤਰਨਤਾਰਨ।
ਕੀ ਕਹਿਣਾ ਚਾਹੋਗੇ, ਅੱਜ ਬਾਬੇ ਸੁੰਦਰ ਦਾਸ ਦੇ ਮੇਲੇ ਤੇ ਇਹਨਾਂ ਨੇ ਕੈਂਪ ਲਾਇਆ ਅੱਜ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਮਹਾਨ ਸ਼ਖਸੀਅਤ ਸਾਡੇ ਬਾਬਾ ਸੁੰਦਰ ਦਾਸ ਜੀ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਅੱਜ ਮਨਾਇਆ ਗਿਆ। ਸਾਲਾਨੇ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਵੀਰ ਗੁਰਮੀਤ ਸਿੰਘ, ਪਿਆਰਾ ਸਿੰਘ, ਹੋਰ ਭੈਣਾਂ ਨੇ ਰਲ ਕੇ ਬਹੁਤ ਵੱਡਾ ਉਪਰਾਲਾ ਕਰਕੇ ਜਿਹੜਾ ਕੈਂਪ ਲਾਇਆ ਗਿਆ ਦਵਾਈਆਂ ਦਾ, ਇਹ ਬਹੁਤ ਚੰਗਾ ਸ਼ਲਾਘਾਯੋਗ ਕਦਮ ਆ ਤੇ ਇਹੋ ਜਿਹੇ ਕੰਮ ਕਰਨੇ ਚਾਹੀਦੇ, ਅੱਜ ਦੇ ਸਮੇਂ ਦੀ ਲੋੜ ਆ। ਦੇਖੋ ਜੀ, ਮੈਂ ਹਰ ਕਿਸੇ ਨੂੰ ਇਹ ਦੱਸਣਾ ਚਾਹੂੰਗਾ ਵੀ ਜਿੱਥੇ ਜਿੱਥੇ ਆਪਾਂ ਬਾਕੀ ਉਪਰਾਲੇ ਕਰਦੇ ਆ, ਉੱਥੇ ਜਿਹੜਾ ਇਹ ਦਵਾਈਆਂ ਦੇ ਵੀ ਅੱਜ ਕੱਲ੍ਹ ਜਿਹੜੀਆਂ ਬੜੀਆਂ ਭਿਆਨਕ ਬਿਮਾਰੀਆਂ ਵਾ, ਪਾਣੀ ਮਾੜੇ ਹੋਣ ਕਰਕੇ, ਜ਼ਹਿਰੀਲੇ ਹੋਣ ਕਰਕੇ, ਹਵਾ ਪ੍ਰਦੂਸ਼ਿਤ ਹੋਣ ਕਰਕੇ ਬੇਹੱਦ ਬਿਮਾਰੀਆਂ ਲੋਕਾਂ ਨੂੰ, ਜਿਹੜੇ ਗਰੀਬ ਪਰਿਵਾਰ ਆ, ਜਦੋਂ ਮੇਲੇ ਤੇ ਕੋਈ ਇਹੋ ਜਿਹਾ ਪ੍ਰੋਗਰਾਮ ਹੁੰਦਾ, ਉੱਥੇ ਲੋਕ ਪਹੁੰਚਦੇ ਆ ਤੇ ਉਹਦੇ ਨਾਲ ਆਪਦੀ ਜਿੱਥੇ ਖਾਣਾ ਗੁਰੂ ਦਾ ਲੰਗਰ ਛਕਦੇ ਆ, ਉੱਥੇ ਜਿਹੜੀ ਮੈਡੀਕਲ ਦੀ ਜਿਹੜੀ ਸਹੂਲਤ ਹੁੰਦੀ ਆ, ਉਹ ਵੀ ਉਹਨਾਂ ਦਾ ਚੈੱਕਅਪ ਤੇ ਜਿਹੜੀ ਦਵਾਈ ਉਹਨਾਂ ਨੂੰ ਮਿਲ ਜਾਂਦੀ ਹੈ। ਚੰਗਾ ਉਪਰਾਲਾ।
ਭਾਈ ਆਪਣਾ?
ਨਾਂ ਜੀ ਸੁਰਜੀਤ ਸਿੰਘ, ਸਰਪੰਚ ਪਿੰਡ ਸਭਰਾ, ਸਾਬਕਾ ਸਰਪੰਚ।
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਬਾਬੇ ਸੁੰਦਰ ਦਾਸ ਦੇ ਮੇਲੇ ਤੇ
ਹਾਂਜੀ, ਇਹ ਜੀ ਬਾਬੇ ਸੁੰਦਰ ਦਾਸ ਜੀ ਦੇ ਸਾਡੇ ਪੱਤੀ ਦਾ ਬਾਬਾ ਜੀ ਆ। ਅਸੀਂ ਉੱਥੇ ਜੋੜ ਮੇਲੇ ਤੇ ਜਿਹੜਾ ਇਹ ਦਵਾਈਆਂ ਦਾ ਲੰਗਰ ਸਾਡੇ ਸੂਬੇਦਾਰ ਦੇ, ਸਾਡੀ ਭੈਣ ਸਾਡੀ ਆ, ਉਹਨਾਂ ਨੇ ਲਵਾਇਆ ਵਾ ਰਲ ਮਿਲ ਕੇ। ਇਹ ਚੰਗਾ ਵੀ ਇਹ ਜਿਹੜਾ ਕਿਸੇ ਦਾ ਬਲੱਡ ਵੱਧਦਾ, ਕਿਸੇ ਦਾ ਕੁਛ ਹੁੰਦਾ ਵਾ ਤੇ ਬਿਮਾਰੀਆਂ ਬਹੁਤ ਭਿਆਨਕ ਹੋਈਆਂ। ਇਹ ਕਰਕੇ ਜਿਹੜੇ ਲੰਗਰ ਲੱਗਣੇ ਚਾਹੀਦੇ ਆ, ਦਵਾਈਆਂ ਦਾ ਲੰਗਰ ਜਿਹੜਾ ਇਹ ਲਾਉਣਾ ਚਾਹੀਦਾ। ਮਹਾਰਾਜ ਦੀ ਕਿਰਪਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਿਆਰਾ ਸਿੰਘ ਜੀ।
ਕੀ ਕਹਿਣਾ ਚਾਹੋਗੇ, ਤੁਹਾਡੇ ਵੱਲੋਂ ਅੱਜ ਕੈਂਪ ਲਾਇਆ ਗਿਆ, ਜਿਹੜਾ ਵਧੀਆ ਸ਼ਲਾਘਾਯੋਗ ਕਦਮ ਜਿਹੜਾ ਕੀਤਾ ਗਿਆ?
ਕੈਂਪ ਦਾ ਇਦਾਂ ਜੀ, ਬਾਬਾ ਜੀ ਦਾ ਜੋੜ ਮੇਲਾ ਜੀ। ਤੇ ਉਹਦੇ ਬੈਠ ਕੇ ਪਹਿਲਾਂ 10 ਦਿਨ ਅਸੀਂ ਸਲਾਹ ਕੀਤੀ ਭੈਣ ਭਰਾਵਾਂ ਸਾਰਿਆਂ ਦੇ ਨਾਲ ਕਿ ਆਪਾਂ ਲੰਗਰ ਵੀ ਲਾਉਂਦੇ ਆ ਤੇ ਲੰਗਰ ਦੇ ਨਾਲ ਨਾਲ ਆਪਾਂ ਦਵਾਈਆਂ ਦਾ ਵੀ ਲੰਗਰ ਲਾਈਏ। ਤੇ ਕੁਛ ਵਿਚਾਰੀ ਗਰੀਬ ਜਨਤਾ ਵਾ, ਇਹ ਪਾਣੀ ਪੂਣੀ ਦਾ ਦੌਰ ਆ ਖਰਾਬ ਬਹੁਤ ਜ਼ਿਆਦਾ, ਤੇ ਉਸ ਕਰਕੇ ਲੋੜ ਬੜੀ ਆ ਹਰ ਇੱਕ ਚੀਜ਼ ਦੀ, ਤੇ ਦਵਾਈ ਦਾ ਵੀ ਆਪਾਂ 2 ਦਿਨ ਵਾਸਤੇ ਅਸੀਂ ਲੰਗਰ ਲਾਇਆ।
ਕਈਆਂ ਥਾਵਾਂ ਤੇ ਅਸੀਂ ਵੇਖਿਆ ਕਿ ਲੋਕ ਭਲਾਈ ਦੇ ਕੰਮ ਤੁਹਾਡੇ ਵੱਲੋਂ ਕੀਤੇ ਜਾ ਰਹੇ ਆ।
ਹਾਂਜੀ, ਹਾਂਜੀ।
ਇੱਕ ਗਰੀਬ ਪਰਿਵਾਰ ਨੂੰ ਤੁਸੀਂ ਬੋਰ ਕਰਾ ਕੇ ਦਿੱਤਾ।
ਹਾਂਜੀ, ਹਾਂਜੀ।
ਠੀਕ ਹੈ ਜੀ। ਇਸ ਤਰ੍ਹਾਂ ਦੇ ਕੋਈ ਵਿਆਹ ਦੇ ਸ਼ਗਨ ਵੀ ਤੁਸੀਂ ਦਿੱਤੇ ਆ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ ਜਿਹੜੇ ਗਰੀਬ ਪਰਿਵਾਰ?
ਵੇਖੋ ਜੀ, ਉਹ ਪਰਿਵਾਰ ਦੇ ਵੀ ਪਾਣੀ ਗੁਆਂਢ ਤੋਂ ਲਿਆਉਂਦਾ ਸੀਗਾ ਉਹ। ਜੀ। ਤੇ ਉਹ ਇੱਕ ਦਿਨ ਦੇਖਿਆ ਆ ਕੇ, ਭਰਾਵਾਂ ਨੇ ਕਿਹਾ ਵੀ ਇਦਾਂ ਕਰਕੇ ਆਪਾਂ ਵੀ ਉਹ ਕਰੀਏ ਮਸਲਾ ਹੱਲ। ਤੇ ਉਹਦਾ ਬੋਰ ਕਰਾਇਆ ਵਿਚਾਰਾ, ਚਲੋ ਨਿੱਕੇ ਨਿੱਕੇ ਬੱਚੇ ਸੀਗੇ, ਪਾਣੀ ਪੀਂਦੇ ਆ। ਤੇ ਉਹਦੇ ਵੀ ਚਲੋ ਉਦਣ ਬੇਟੀ ਵਿਚਾਰੀ ਚੂੜਾ ਪਾ ਕੇ ਬੈਠੀ ਸੀਗੀ, ਉਹਦੇ ਵੀ ਜ਼ਰੂਰੀ ਸੀਗਾ ਸ਼ਗਨ ਦੇਣਾ। ਤੇ ਵਿਆਹ ਦਾ ਕੰਮ ਸੀਗਾ ਤੇ ਉਹ ਨਾ ਗਰੀਬ ਦਾ ਨੇਪਰੇ ਚੜ੍ਹੇ ਤੇ ਫਿਰ ਆਪਣੇ ਕੀ ਫਾਇਦਾ ਇਸ ਚੀਜ਼ ਦਾ?
ਕੀ ਮੈਸੇਜ ਦੇਣਾ ਚਾਹੋਗੇ?
ਤੇ ਆਪਾਂ ਸਭ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਕੋਈ ਗਰੀਬ ਪਰਿਵਾਰ ਦੀ ਸਹਾਇਤਾ ਕਰੀਏ ਤੇ ਆਹ ਜਿਹੜੇ ਮੈਡੀਸਨ ਆ, ਇਹ ਕੈਂਪ ਜਗ੍ਹਾ ਜਗ੍ਹਾ ਤੇ ਆਪਾਂ ਲਾਈਏ ਤੇ ਪਾਣੀ ਮਾੜੇ ਆ ਤੇ ਹਰ ਇੱਕ ਦਾ ਕੋਈ ਫਾਇਦਾ ਹੋ ਸਕੇ।
ਕੀ ਨਾਂ ਕੀ ਆਪਣਾ ਜੀ?
ਮੇਰਾ ਨਾਂ ਜੀ ਰਮਨ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਤਰਨਤਾਰਨ।
ਕੀ ਕਹਿਣਾ ਚਾਹੋਗੇ?
ਮੈਂ ਜੀ ਬਹੁਤ ਬਾਬਾ ਬਾਬਾ ਸੁੰਦਰਦਾਸ ਜੀ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ, 2-3 ਦਿਨ ਹੋ ਗਏ ਆ ਤੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਕਮੇਟੀ ਦੇ ਸਹਿਯੋਗ ਨਾਲ ਜਿਹੜਾ ਮੇਲਾ ਜਿਹੜਾ ਉਹ ਮਨਾਇਆ ਜਾ ਰਿਹਾ ਵਾ। ਇੱਧਰ ਜਿਹੜੇ ਵੀਰਾਂ ਨੇ ਦਵਾਈ ਵਾਲਾ ਕੈਂਪ ਲਾਇਆ ਵਾ, ਉਹ ਬਹੁਤ ਹੀ ਵਧੀਆ ਕੰਮ ਕੀਤਾ ਵਾ। ਪਿੰਡ ਦੇ ਵਿੱਚ ਜਿਹੜੇ ਮਰੀਜ਼ ਸੀ, ਬਹੁਤ ਜ਼ਿਆਦਾ ਬਿਮਾਰ ਸੀ, ਉਹਨਾਂ ਨੂੰ ਜਿਹੜੇ 3 ਦਿਨ ਹੋ ਗਏ ਆ, ਬਹੁਤ ਵਧੀਆ ਸਹੂਲਤ ਜਿਹੜੀ ਉਹ ਦੇ ਰਹੇ ਆ।
ਕੀ ਅਪੀਲ ਕਰੋਗੇ?
ਅਪੀਲ ਇਹੋ ਕਰਨਾ ਚਾਹੁੰਦੇ ਆ ਕਿ ਬਹੁਤ ਜ਼ਿਆਦਾ ਹੀ ਸਹਿਯੋਗ ਮਿਲ ਰਿਹਾ ਜੀ ਪਿੰਡ ਦੀ ਇਹ ਸੰਗਤ ਵੱਲੋਂ ਵੀ ਤੇ ਮੈਂਬਰ ਵੱਲੋਂ। ਤੇ ਧੰਨਵਾਦ ਕਰਦੇ ਹਾਂ ਭਾਜੀ ਉਹਨਾਂ ਜਿਨ੍ਹਾਂ ਨੇ ਕੈਂਪ ਲਾਇਆ ਇੱਥੇ ਦਵਾਈਆਂ ਦਾ ਜੀ।